ਅੱਜ ਦੇ ਇਸ ਲਾਈਵ ਵਿੱਚ ਇਸ ਵਕਤ ਤੱਕ ਦੀਆਂ ਦਸ ਵੱਡੀਆਂ ਖਬਰਾਂ ਨੇ ਤੇ ਪਹਿਲੀ ਵੱਡੀ ਖਬਰ ਹੈ, ਮੁੱਖ ਮੰਤਰੀ ਭਗਵੰਤ ਮਾਨ ਨੂੰ ਤਲਬ ਕਰ ਲਿਆ ਗਿਆ ਹੈ। ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿਸ ਨੇ ਤਲਬ ਕੀਤਾ ਹੈ, ਕਿਉਂ ਤਲਬ ਕੀਤਾ ਹੈ, ਮੁੱਖ ਮੰਤਰੀ ਹੁਣ ਇਸ ਮੁੱਦੇ ਤੇ ਕੀ ਕਹਿਣਗੇ, ਪੂਰੀ ਜਾਣਕਾਰੀ ਅੱਗੇ ਸਾਂਝੀ ਕਰਦੇ ਹਾਂ। ਦੂਜਾ ਵੱਡਾ ਮੁੱਦਾ ਹੈ, ਆਮ ਆਦਮੀ ਪਾਰਟੀ ਦੇ ਸਰਪੰਚ ਦੇ ਕਤਲ ਮਾਮਲੇ ਦੇ ਵਿੱਚ ਜ਼ਿੰਮੇਵਾਰੀ ਲੈ ਲਈ ਗਈ ਹੈ, ਪੋਸਟਾਂ ਪਾ ਕੇ ਜ਼ਿੰਮੇਵਾਰੀ ਲਈ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਖੁਦ ਇਸ ਮਾਮਲੇ ਤੇ ਪੈਰਵਾਈ ਕੀਤੀ ਹੈ। ਪੂਰੀ ਜਾਣਕਾਰੀ ਤੁਹਾਨੂੰ ਇਸ ਮਾਮਲੇ ਦੀ ਅੱਗੇ ਦੱਸਦੇ ਹਾਂ। ਤੀਜੀ ਵੱਡੀ ਖਬਰ ਹੈ, ਕੰਗਨਾ ਰਣੌਤ ਦੀ ਅੱਜ ਪੇਸ਼ੀ ਹੋਈ ਹੈ। ਕੰਗਨਾ ਰਣੌਤ ਦੀ ਅੱਜ Bathinda ਏ ਦੇ ਵਿੱਚ ਪੇਸ਼ੀ ਸੀ, ਉੱਥੇ ਕੀ ਹੋਇਆ ਪੂਰੀ ਜਾਣਕਾਰੀ ਤੁਹਾਨੂੰ ਆਪਾਂ ਅੱਗੇ ਦਿੰਨੇ ਹਾਂ। ਅਗਲੀ ਵੱਡੀ ਖਬਰ ਹੈ, ਰਾਮ ਰਹੀਮ ਨੂੰ ਫਿਰ ਪੰਦਰਵੀਂ ਵਾਰ ਜੇਲ੍ਹ ਚੋਂ ਛੁੱਟੀ ਮਿਲ ਗਈ ਹੈ, ਪੈਰੋਲ ਮਿਲ ਗਈ ਹੈ। ਹੁਣ ਤੱਕ ਜਦੋਂ ਦਾ ਉਹ ਦੋ ਬਲਾਤਕਾਰਾਂ ਦੇ ਕੇਸ ਦੇ ਵਿੱਚ ਜੇਲ੍ਹ ਦੇ ਵਿੱਚ ਗਿਆ, ਉਦੋਂ ਤੋਂ ਲੈ ਕੇ ਚਾਰ ਸੌ ਚਾਰ ਦਿਨ ਉਹ ਜੇਲ੍ਹ ਤੋਂ ਬਾਹਰ ਰਿਹਾ। ਕਿਹਦੀ ਕਿਰਪਾ ਨਾਲ? ਆਪਾਂ ਅੱਗੇ ਗੱਲ ਕਰਦੇ ਹਾਂ। ਹੁਣ ਅਗਲੀ ਵੱਡੀ ਖਬਰ ਹੈ, ਸਰਬਜੀਤ ਕੌਰ ਜਿਹੜੀ ਪਾਕਿਸਤਾਨ ਗਈ ਸੀ, ਉੱਥੇ ਉਹਨੇ ਨਾਸਰ ਨਾਲ ਵਿਆਹ ਕਰਾ ਲਿਆ ਸੀ, ਉਹਨੂੰ ਹੁਣ ਵਾਪਸ ਭੇਜਿਆ ਜਾ ਰਿਹਾ ਹੈ, ਗ੍ਰਿਫਤਾਰ ਕਰ ਲਈ ਗਈ ਹੈ। ਕਦੋਂ ਭੇਜਿਆ ਜਾ ਰਿਹਾ ਹੈ ਔਰ ਕਿਵੇਂ ਉਹਨੂੰ ਹੁਣ ਕਿੱਥੇ ਭੇਜਿਆ ਜਾਊਗਾ, ਆਪਾਂ ਅੱਗੇ ਪੂਰੀ ਗੱਲ ਇਸ ਮੁੱਦੇ ਤੇ ਵੀ ਕਰਦੇ ਹਾਂ। ਪਹਿਲੀ ਖਬਰ ਤੋਂ ਸ਼ੁਰੂ ਕਰਦੇ ਹਾਂ। ਮੁੱਖ ਮੰਤਰੀ ਭਗਵੰਤ ਮਾਨ ਨੂੰ ਤਲਬ ਕਰ ਲਿਆ ਗਿਆ ਹੈ। ਇਹ ਤਲਬ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਨੇ ਕੁਲਦੀਪ ਸਿੰਘ ਗੜਗੱਜ, ਉਹਨਾਂ ਨੇ ਕੀਤਾ। ਕੁਲਦੀਪ ਸਿੰਘ ਗੜਗੱਜ ਵੱਲੋਂ ਅੱਜ ਪ੍ਰੈਸ ਕਾਨਫਰੰਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਪਰ ਵੱਡੇ ਦੋਸ਼ ਲਾਏ ਨੇ। ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਤਾਂ ਪਿਛਲੇ ਟਾਈਮ ਦੇ ਵਿੱਚ ਗੁਰੂ ਕੀ ਗੋਲਕ ਦਾ ਨਿਰਾਦਰ ਕੀਤਾ ਤੇ ਦੂਸਰਾ ਦੋਸ਼ ਲਾਇਆ ਗਿਆ ਮੁੱਖ ਮੰਤਰੀ ਦੇ ਉੱਪਰ ਵੀ ਇਹਨਾਂ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦਾ ਵੀ ਨਿਰਾਦਰ ਕੀਤਾ ਔਰ ਉਹਦਾ ਸਪਸ਼ਟੀਕਰਨ ਮੰਗਿਆ ਗਿਆ। ਸਪਸ਼ਟੀਕਰਨ ਦੇਣ ਦੇ ਲਈ ਕਿਹਾ ਗਿਆ ਮੁੱਖ ਮੰਤਰੀ ਨੂੰ ਔਰ ਪੰਦਰਾਂ ਜਨਵਰੀ ਨੂੰ ਭਗਵੰਤ ਮਾਨ ਨੂੰ ਅਕਾਲ ਤਖਤ ਦੇ ਜਿਹੜਾ ਸਕੱਤਰੇਤ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਉੱਥੇ ਪੇਸ਼ ਹੋਣ ਦੇ ਲਈ ਕਿਹਾ ਗਿਆ। ਔਰ ਦੂਜੇ ਪਾਸੇ ਆਮ ਆਦਮੀ ਪਾਰਟੀ ਦਾ ਵੀ ਇਹਦੇ ਉੱਪਰ ਬਿਆਨ ਆ ਗਿਆ। ਆਮ ਆਦਮੀ ਪਾਰਟੀ ਨੇ ਇਹ ਕਿਹਾ, ਜਿਹੜੇ ਆਮ ਆਦਮੀ ਪਾਰਟੀ ਦੇ ਬੁਲਾਰੇ ਨੇ ਕੁਲਦੀਪ ਧਾਲੀਵਾਲ, ਉਹਨਾਂ ਨੇ ਕਿਹਾ, ਉਹ ਕਹਿੰਦੇ ਕਿ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਪੇਸ਼ ਜ਼ਰੂਰ ਹੋਣਗੇ ਔਰ ਉਹ ਸਕੱਤਰੇਤ ਦੇ ਉੱਪਰ ਪੇਸ਼ ਹੋ ਕੇ ਆਪਣਾ ਪੱਖ ਜ਼ਰੂਰ ਰੱਖਣਗੇ। ਬੜੇ ਭੈੜੇ ਦੋਸ਼ ਲਾਏ ਨੇ। ਇਹ ਕਿਹਾ ਗਿਆ ਕਿ ਉਹਨਾਂ ਨੇ ਗੁਰੂ ਕੀ ਗੋਲਕ ਨੂੰ ਨਿੰਦਿਆ, ਪਲੱਸ ਜਰਨੈਲ ਸਿੰਘ ਭਿੰਡਰਾਂਵਾਲਾ ਹੋਰਾਂ ਦੇ ਉੱਪਰ ਕੁਝ ਅਜਿਹੀਆਂ ਚੀਜ਼ਾਂ ਕੀਤੀਆਂ ਨੇ ਜੋ ਇਤਰਾਜ਼ਯੋਗ ਨੇ। ਹੁਣ ਵੇਖਣਾ ਆ ਕਿ ਮੁੱਖ ਮੰਤਰੀ ਭਗਵੰਤ ਮਾਨ ਪੰਦਰਾਂ ਜਨਵਰੀ ਨੂੰ ਪੇਸ਼ ਹੋ ਕੇ ਆਪਣਾ ਕੀ ਪੱਖ ਰੱਖਦੇ ਨੇ ਔਰ ਸਕੱਤਰੇਤ ਵੱਲੋਂ ਤੇ ਅਕਾਲ ਤਖਤ ਵੱਲੋਂ ਅੱਗੇ ਉਹਨਾਂ ਉਹਨਾਂ ਨੂੰ ਕੀ ਉਹਦੇ ਤੇ ਫੈਸਲਾ ਲਿਆ ਜਾਂਦਾ ਹੈ। ਅਕਾਲ ਤਖਤ ਦੇ ਜਥੇਦਾਰ ਨੇ ਅੱਜ ਇਹ ਵੀ ਕਿਹਾ ਕਿ ਅਕਾਲ ਤਖਤ ਦੇ ਉੱਪਰ ਅਸੀਂ ਭਗਵੰਤ ਮਾਨ ਨੂੰ ਇਸ ਕਰਕੇ ਤਲਬ ਨਹੀਂ ਕਰ ਰਹੇ ਕਿਉਂਕਿ ਅਕਾਲ ਤਖਤ ਦੇ ਉੱਪਰ ਸਿਰਫ ਸਾਬਤ ਸੂਰਤ ਸਿੱਖ ਨੂੰ ਹੀ ਤਲਬ ਕੀਤਾ ਜਾ ਸਕਦਾ ਹੈ ਔਰ ਭਗਵੰਤ ਮਾਨ ਪਤਿਤ ਸਿੱਖ ਹੈ, ਇਸ ਕਰਕੇ ਮਰਿਆਦਾ ਦੇ ਅਨੁਸਾਰ ਉਹਨੂੰ ਅਕਾਲ ਤਖਤ ਦੇ ਉੱਪਰ ਤਲਬ ਨਹੀਂ ਕੀਤਾ ਜਾ ਸਕਦਾ, ਇਸ ਕਰਕੇ ਉਸ ਨੂੰ ਸਕੱਤਰੇਤ ਦੇ ਅੱਗੇ ਪੇਸ਼ ਹੋਣ ਦੇ ਲਈ ਕਿਹਾ ਗਿਆ। ਤੁਸੀਂ ਇਹ ਸਾਰੇ ਮਾਮਲੇ ਨੂੰ ਕਿਵੇਂ ਵੇਖਦੇ ਹੋ? ਤੁਹਾਨੂੰ ਕੀ ਲੱਗਦਾ ਕਿ ਭਗਵੰਤ ਮਾਨ ਨੂੰ ਜਾਣਾ ਚਾਹੀਦਾ ਕਿ ਨਹੀਂ ਜਾਣਾ ਚਾਹੀਦਾ? ਹੁਣ ਅਗਲੀ ਖਬਰ ਤੇ ਗੱਲ ਕਰਦੇ ਹਾਂ। ਬੀਤੇ ਕੱਲ ਅੰਮ੍ਰਿਤਸਰ ਦੇ ਇੱਕ ਰਿਜ਼ੋਰਟ ਦੇ ਵਿੱਚ ਗੋਲੀਆਂ ਚੱਲੀਆਂ ਵਿਆਹ ਦੇ ਦੌਰਾਨ ਔਰ ਇੱਕ ਸਰਪੰਚ ਜਿਹੜਾ ਆਮ ਆਦਮੀ ਪਾਰਟੀ ਦਾ ਜਰਮਲ ਸਿੰਘ, ਉਹਦੀ ਹੱਤਿਆ ਕਰ ਦਿੱਤੀ ਗਈ ਸੀ। ਉਸ ਤੋਂ ਬਾਅਦ ਦੋ ਗੈਂਗਸਟਰ ਗਰੁੱਪਾਂ ਨੇ ਉਹਦੀ ਜ਼ਿੰਮੇਵਾਰੀ ਲਈ ਹੈ। ਉਹਨਾਂ ਨੇ ਸੋਸ਼ਲ ਮੀਡੀਆ ਤੇ ਇੱਕ ਕਥਿਤ ਪੋਸਟ ਪਾਈ ਹੈ ਜਿਹਦੀ ਪੁਲਿਸ ਵੈਰੀਫਿਕੇਸ਼ਨ ਕਰ ਰਹੀ ਹੈ। ਤਾਂ ਉਸ ਪੋਸਟ ਦੇ ਜ਼ਰੀਏ ਡੋਨੀਵਲ ਗਰੁੱਪ ਨੇ ਇਹ ਜ਼ਿੰਮੇਵਾਰੀ ਲਈ ਹੈ। ਉਹ ਕਹਿੰਦੇ ਕਿ ਇਹ ਸਰਪੰਚ ਜਿਹੜਾ ਸੀਗਾ ਇਹ ਸਾਡੇ ਵਿਰੁੱਧ ਚੱਲ ਰਿਹਾ ਸੀਗਾ ਔਰ ਇਹਨੇ ਸਾਡੇ ਇੱਕ ਸਾਥੀ ਦਾ ਘਰ ਪੁਲਿਸ ਲਿਜਾ ਕੇ ਢੁਹਾਇਆ ਪਿੰਡ ਦੇ ਵਿੱਚ, ਤਾਂ ਕਰਕੇ ਅਸੀਂ ਇੰਜ ਕੀਤਾ। ਪੁਲਿਸ ਇਹ ਸਾਰੇ ਕੁਝ ਦੀ ਜਾਂਚ ਕਰ ਰਹੀ ਹੈ। ਵੇਖਣਾ ਇਹ ਆ ਕਿ ਜਿਹੜੀ ਪੁਲਿਸ ਆ ਉਹ ਕਿੱਥੋਂ ਕੁ ਤੱਕ ਪਹੁੰਚਦੀ ਹੈ, ਪਰ ਕੁਝ ਵੱਡੇ ਸਵਾਲ ਨੇ ਪੰਜਾਬ ਦੀ ਨਿਆਂ ਕਾਨੂੰਨ ਵਿਵਸਥਾ ਨੂੰ ਲੈ ਕੇ। ਵੱਡੇ ਸਵਾਲ ਰੋਜ਼ਾਨਾ ਦੀ ਤਰ੍ਹਾਂ ਪੁਲਿਸ ਦੇ ਉੱਪਰ ਅੱਜ ਵੀ ਨੇ। ਰੋਜ਼ਾਨਾ ਪੰਜਾਬ ਦੇ ਵਿੱਚ ਕਦੇ ਕਿਤੇ ਕਦੇ ਕਿਤੇ ਕਦੇ ਕਿਤੇ ਕਤਲ ਹੋ ਰਹੇ ਨੇ। ਪੁਲਿਸ ਤੇ ਸਰਕਾਰ ਇਹ ਕਹਿ ਦਿੰਦੀ ਹੈ ਕਿ ਨਹੀਂ, ਪੰਜਾਬ 'ਚ ਤਾਂ ਸਭ ਕੁਝ ਅੱਛਾ ਹੈ, ਸਭ ਕੁਝ ਠੀਕ ਚੱਲ ਰਿਹਾ ਹੈ, ਪਰ ਕੀ ਸਭ ਕੁਝ ਠੀਕ ਚੱਲ ਰਿਹਾ ਹੈ? ਇਹ ਇੱਕ ਵੱਡਾ ਸਵਾਲ ਤੁਹਾਡੇ ਲਈ ਮੈਂ ਇਸ ਟਾਈਮ ਛੱਡ ਕੇ ਜਾ ਰਿਹਾ। ਅਗਲੀ ਵੱਡੀ ਖਬਰ ਹੈ, ਸਰਬਜੀਤ ਕੌਰ ਜਿਹੜੀ ਪਾਕਿਸਤਾਨ ਗਈ ਸੀ, ਉੱਥੇ ਨਾਸਰ ਦੇ ਨਾਲ ਵਿਆਹ ਕਰਾ ਲਿਆ ਸੀਗਾ, ਪਰ ਹੁਣ ਪਾਕਿਸਤਾਨ ਸਰਬਜੀਤ ਕੌਰ ਨੂੰ ਡਿਪੋਰਟ ਕਰਕੇ ਭਾਰਤ ਵਾਪਸ ਭੇਜ ਰਿਹਾ। ਹੁਣ ਜਦੋਂ ਪਾਕਿਸਤਾਨ ਸਰਬਜੀਤ ਕੌਰ ਨੂੰ ਵਾਪਸ ਭਾਰਤ ਭੇਜਣ ਦੀ ਕੋਸ਼ਿਸ਼ ਕਰ ਰਿਹਾ ਤਾਂ ਬਹੁਤ ਵੱਡਾ ਸਵਾਲ ਇਹ ਹੋ ਗਿਆ ਕਿ ਹੁਣ ਸਰਬਜੀਤ ਕੌਰ ਦਾ ਬਣੇਗਾ ਕੀ, ਉਹ ਰਹੇਗੀ ਕਿੱਥੇ, ਉਹਨੂੰ ਰੱਖੇਗਾ ਕੌਣ? ਕਿਉਂਕਿ ਭਾਰਤ ਦੇ ਵਿੱਚ ਤਾਂ ਉਹਦੇ ਨਾਲ ਕੋਈ ਸਹਾਨੁਭੂਤੀ ਬਚੀ ਹੀ ਨਹੀਂ। ਚਾਰ ਚੁਫੇਰੇ ਉਹਦੇ ਵਿਰੋਧ ਦਾ ਮਾਹੌਲ ਹੈ, ਪਿੰਡ ਉਹਦੇ ਵੀ ਸ਼ਾਇਦ ਉਹਨੂੰ ਕੋਈ ਬੁਲਾਏਗਾ ਨਹੀਂ, ਰੱਖਣ ਨੂੰ ਤਿਆਰ ਨਹੀਂ ਹੋਏਗਾ, ਕਿਉਂਕਿ ਸਾਰੇ ਕਹਿ ਰਹੇ ਨੇ ਕਿ ਉਹਨੇ ਬੇਇੱਜ਼ਤੀ ਕਰਾ ਦਿੱਤੀ। ਇਸ ਟਾਈਮ ਦੇ ਉੱਪਰ ਪਾਕਿਸਤਾਨ ਇਹ ਫੈਸਲਾ ਕਿਉਂ ਲੈ ਰਿਹਾ? ਕੀ ਪਾਕਿਸਤਾਨ ਨੂੰ ਸਰਬਜੀਤ ਕੌਰ ਦੇ ਖਿਲਾਫ ਕੋਈ ਜਸੂਸੀ ਦੇ ਜਾਂ ਪਾਕਿਸਤਾਨ ਦੇ ਖਿਲਾਫ ਕੋਈ ਹੋਰ ਜ਼ਿਆਦਾ ਗਲਤ ਗਤੀਵਿਧੀਆਂ ਦੇ ਸਬੂਤ ਮਿਲੇ ਨੇ ਕਿ ਜਾਂ ਫਿਰ ਪਾਕਿਸਤਾਨ ਉਸ ਨੂੰ ਕਿਸੇ ਹੋਰ ਹਿੰਡ ਦੇ ਕਰਕੇ ਹੀ ਭਾਰਤ ਵਾਪਸ ਭੇਜ ਰਿਹਾ? ਇਹ ਵੇਖਣਾ ਹੋਏਗਾ। ਅਗਲੀ ਵੱਡੀ ਖਬਰ ਹੈ, ਕੰਗਣਾ ਰਣੌਤ ਦੀ ਅੱਜ ਫੇਰ Bathinda ਦੇ ਵਿੱਚ ਪੇਸ਼ੀ ਸੀ, ਪਰ ਕੰਗਣਾ ਰਣੌਤ ਪਿਛਲੀਆਂ ਤਿੰਨ ਪੇਸ਼ੀਆਂ ਵਾਂਗ ਪੇਸ਼ੀ Bathinda ਦੀ ਅਦਾਲਤ ਦੇ ਵਿੱਚ ਹਾਜ਼ਰ ਨਹੀਂ ਹੋਈ। ਵਕੀਲਾਂ ਨੇ ਕਿਹਾ ਕਿ ਕੰਗਣਾ ਬਚੇਗੀ ਨਹੀਂ, ਕੰਗਣਾ ਨੂੰ ਕਾਨੂੰਨ ਦਾ ਸਾਹਮਣਾ ਕਰਨਾ ਪਏਗਾ। ਅੱਜ ਤੋਂ ਤਿੰਨ ਪੇਸ਼ੀਆਂ ਪਿੱਛੇ ਕੰਗਣਾ ਨੂੰ Bathinda ਦੀ ਅਦਾਲਤ ਦੇ ਵਿੱਚ ਆਉਣਾ ਪਿਆ ਸੀ। ਉੱਥੇ ਆ ਕੇ ਕੰਗਣਾ ਨੇ ਆਪਣੇ ਕੀਤੇ ਦੇ ਉੱਪਰ ਖੇਦ ਵੀ ਪ੍ਰਗਟ ਕੀਤਾ ਸੀ ਔਰ ਉਹ ਬੇਬੇ ਪੰਜਾਬਣ ਬੇਬੇ ਮਹਿੰਦਰ ਕੌਰ ਡਟ ਕੇ ਖੜੀ ਹੈ। ਜਦੋਂ ਕੰਗਣਾ ਨੇ ਬੇਬੇ ਦੇ ਖਿਲਾਫ ਬੋਲਿਆ ਸੀ ਤੇ ਕੰਗਣਾ ਨੂੰ ਇਹ ਚੇਤਾ ਵੀ ਨਹੀਂ ਸੀ ਕਿ ਬੇਬੇ ਮੈਨੂੰ ਖਿੱਚ ਕੇ ਬਠਿੰਡੇ ਲੈ ਜਾਵੇਗੀ, ਤੇ ਬੇਬੇ ਨੇ ਇੰਜ ਕੀਤਾ ਹੈ।
ਹੁਣ ਅਗਲੀ ਖਬਰ ਤੇ ਜਦ ਆਪਾਂ ਗੱਲ ਕਰਦੇ ਹਾਂ ਤਾਂ ਅਗਲੀ ਖਬਰ ਕਿਸਾਨ ਜਥੇਬੰਦੀਆਂ ਨਾਲ ਜੁੜੀ ਹੈ। ਕਿਸਾਨ ਜਥੇਬੰਦੀਆਂ ਨੇ ਐਲਾਨ ਕੀਤਾ ਹੈ ਕਿ ਜਿਹੜਾ ਕੇ ਐਮ ਐਮ ਹੈ ਤੇ ਜਿਹੜੀ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੀ ਜਥੇਬੰਦੀਆਂ ਨੇ, ਉਹਨਾਂ ਦਾ ਐਲਾਨ ਹੈ ਕਿ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਇੱਕ ਯਾਤਰਾ ਕੱਢੀ ਜਾ ਰਹੀ ਹੈ, ਜਿਹੜਾ ਬਿਜਲੀ ਸੋਧ ਕਾਨੂੰਨ ਭਾਰਤ ਸਰਕਾਰ ਲੈ ਕੇ ਆਈ ਹੈ ਉਹਦੇ ਵਿਰੁੱਧ। ਅਗਲੀ ਖਬਰ ਰਾਮ ਰਹੀਮ ਨਾਲ ਜੁੜੀ ਹੈ। ਰਾਮ ਰਹੀਮ ਨੂੰ ਹੁਣ ਫਿਰ ਪੰਦਰਵੀਂ ਪੰਦਰਵੀਂ ਵਾਰ ਜੇਲ੍ਹ ਤੋਂ ਪੈਰੋਲ ਦਿੱਤੀ ਗਈ ਹੈ, ਛੁੱਟੀ ਦਿੱਤੀ ਗਈ ਹੈ, ਜੇਲ੍ਹ ਤੋਂ ਬਾਹਰ ਲਿਆਂਦਾ ਜਾ ਰਿਹਾ। ਹੁਣ ਤੱਕ ਚਾਰ ਸੌ ਚਾਰ ਦਿਨ ਰਾਮ ਰਹੀਮ ਨੂੰ ਜੇਲ੍ਹ ਤੋਂ ਬਾਹਰ ਇੱਕ ਕੁਝ ਟਾਈਮ ਦੇ ਵਿੱਚ ਲਿਆਂਦਾ ਗਿਆ ਔਰ ਰਾਮ ਰਹੀਮ ਹੁਣ ਫਿਰ ਜਦੋਂ ਜੇਲ੍ਹ ਤੋਂ ਬਾਹਰ ਆਇਆ ਤਾਂ ਉਹ ਸਰਸਾ ਦੇ ਜਿਹੜੇ ਆਸ਼ਰਮ ਦੇ ਵਿੱਚ ਉੱਥੇ ਉਹ ਪਹੁੰਚ ਰਿਹਾ।